ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ NoorBoutique ਤੇਰਾਂ ਤੇਰਾਂ ਦੇ ਉੱਪਰ। ਸੋ ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਕਿ ਦੁਪੱਟੇ ਦੇ ਉੱਪਰ ਜੋ ਕੀ ਆ finishing ਪੱਟੀ, ਉਹ ਆਪਾਂ ਕਿਸ ਤਰੀਕੇ ਦੇ ਨਾਲ ਲਗਾ ਸਕਦੇ ਹਾਂ। ਇਸ ਤੋਂ ਪਹਿਲਾਂ ਆਪਣੀ ਇੱਕ ਵੀਡੀਓ ਆਈ ਸੀ ਦੁਪੱਟੇ ਦੇ ਉੱਪਰ ਆਪਾਂ ਲੈਸ ਕਿਸ ਤਰ੍ਹਾਂ ਲਗਾ ਸਕਦੇ ਹਾਂ। ਸੋ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਦੁਪੱਟੇ ਦੇ ਉੱਪਰ ਜਿਹੜੀ ਆ finishing ਪੱਟੀ ਉਹ ਕਿਸ ਤਰੀਕੇ ਨਾਲ ਲਗਾ ਸਕਦੇ ਹਾਂ। ਸੇਮ ਹੀ ਇਸ ਦੇ ਨਾਲ ਦੀ ਜੋ finishing ਪੱਟੀ ਆਪਾਂ ਇਹਨਾਂ ਦੇ ਸੂਟ ਦੇ ਉੱਪਰ ਲਗਾਈ ਆ। ਸੋ ਦੁਪੱਟੇ ਦੇ ਉੱਪਰ ਆਪਾਂ ਇਹ ਵਾਲੀ finishing ਪੱਟੀ ਕਿਸ ਤਰੀਕੇ ਨਾਲ ਲਗਾ ਸਕਦੇ ਹਾਂ। ਸੋ ਵੀਡੀਓ ਨੂੰ ਧਿਆਨ ਨਾਲ ਦੇਖਿਓ ਔਰ ਪੂਰੀ ਦੇਖਿਓ ਪਲੀਜ਼। ਔਰ ਜਿੰਨੇ ਵੀ ਮੇਰੇ ਭੈਣ ਭਰਾ ਵੀਡੀਓ ਦੇਖਦੇ ਨੇ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਇਸ ਚੀਜ਼ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਾਂ ਸਹੀ ਤਰੀਕੇ ਨਾਲ ਦੱਸ ਵੀ ਰਹੇ ਹਾਂ ਜਾਂ ਨਹੀਂ। ਸੋ ਬਣੇ ਰਹੋ ਜੀ ਵੀਡੀਓ ਦੇ ਨਾਲ। ਹਾਂਜੀ, ਤਾਂ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੈ ਜੀ, ਜੋ ਕਿ ਆਪਣੇ ਦੁਪੱਟੇ ਦਾ ਜੋ ਕੱਪੜਾ ਹੈ ਉਸ ਦੇ ਉੱਪਰ ਜੋ ਕੰਨੀ ਬਣੀ ਹੋਈ ਆ, ਉਸ ਦੀ ਕੰਨੀ ਦੇ ਉੱਪਰ ਕੀ ਆ ਆਪਾਂ ਬਿਲਕੁਲ finishing ਦੇ ਨਾਲ ਜਿਹੜੀ ਆ ਪ੍ਰੈਸ ਕਰ ਲੈਣੀ ਆ, ਤਾਂ ਕਿ ਇਸ ਦੇ ਵਿੱਚ ਲਗਾਉਣ ਵੇਲੇ ਆਪਾਂ ਨੂੰ ਕੋਈ ਵਲ ਨਾ ਆਵੇ ਔਰ ਕਿਸੇ ਕਿਸਮ ਦੀ ਜੋ ਕੀ ਆ ਦਿੱਕਤ ਨਾ ਆਵੇ ਜਦੋਂ ਆਪਾਂ ਲਗਾਉਂਦੇ ਆ। ਕਈ ਵਾਰੀ ਕੀ ਹੁੰਦਾ, ਵਲ ਪਿਆ ਹੁੰਦਾ ਜੀ ਦੁਪੱਟੇ ਦੇ ਵਿੱਚ, ਤਾਂ ਉਸ ਚੀਜ਼ ਤੇ ਟਾਈਮ ਜ਼ਿਆਦਾ ਲੱਗਦਾ ਹੈ ਔਰ finishing ਵੀ ਅੱਛੇ ਤਰੀਕੇ ਨਾਲ ਨਹੀਂ ਆਉਂਦੀ ਇਸ ਚੀਜ਼ ਦੀ। ਸੋ ਸਭ ਤੋਂ ਪਹਿਲਾਂ ਆਪਾਂ ਇਸ ਚੀਜ਼ ਨੂੰ ਪ੍ਰੈਸ ਕਰਾਂਗੇ ਕੰਨੀ ਵਾਲੀ ਸਾਈਡ ਤੋਂ। ਪੱਲੇ ਵਾਲੀ ਸਾਈਡ ਤੋਂ ਆਪਾਂ ਜ਼ਿਆਦਾ ਇਸ ਨੂੰ ਖਿੱਚ ਕੇ ਪ੍ਰੈਸ ਨਹੀਂ ਕਰਾਂਗੇ, ਕਿਉਂਕਿ ਉਹ ਸਾਈਡ ਜਿਹੜੀ ਹੁੰਦੀ ਹੈ ਜੀ ਉਹ ਥੋੜੀ ਲੱਫ ਜਾਂਦੀ ਹੈ। ਸੋ ਉਸ ਚੀਜ਼ ਨਾਲ ਜੋ ਕੀ ਹੁੰਦਾ ਕਿ ਦੁਪੱਟੇ ਦਾ ਜਿਹੜਾ ਫੇਰ ਆ ਉਹ ਜ਼ਿਆਦਾ ਹੋ ਜਾਂਦਾ ਹੈ, ਜੋ ਕਿ ਬਾਅਦ ਦੇ ਵਿੱਚ ਉਹਦੀ ਜਿਹੜੀ ਪਾਈਪਿੰਗ ਲੱਗੀ ਹੁੰਦੀ ਹੈ ਜਾਂ finishing ਪੱਟੀ ਲੱਗੀ ਹੁੰਦੀ ਆ, ਕੁਛ ਵੀ ਆ, ਗੋਟਾ ਵੀ ਆ, ਤਾਂ ਉਸ ਦੇ ਵਿੱਚ ਜੋ ਕੀ ਆ finishing ਅੱਛੀ ਨਹੀਂ ਲੱਗਦੀ, ਕਿਉਂ ਵੱਧ ਘੱਟ ਵਲ ਪਏ ਹੋਏ ਸ਼ੋ ਹੁੰਦੇ ਨੇ ਆਪਾਂ ਨੂੰ। ਤਾਂ ਇਸ ਕਰਕੇ ਜਿਹੜੀ ਪੱਲਿਆਂ ਦੀ ਆਪਣੀ ਪ੍ਰੈਸ ਆ ਉਹ ਘੱਟ ਲਗਾਣੀ ਹੈ ਉਸ ਚੀਜ਼ ਤੇ। ਹਾਂਜੀ, ਆਹ ਦੇਖੋ, ਇਹ ਆਪਣੇ ਕੋਲ ਯੂਜ਼ ਕੀਤਾ ਹੋਇਆ ਦੁਪੱਟਾ ਰੀਡਾਈ ਹੋ ਕੇ ਦੁਬਾਰਾ ਲੈਸ ਲੱਗਣ ਵਾਸਤੇ ਆਇਆ ਜੀ। ਹਾਂਜੀ, ਇਸ ਤਰੀਕੇ ਨਾਲ ਆਪਾਂ ਨਾਰਮਲ ਪ੍ਰੈਸ ਹੀ ਇਹਦੇ ਤੇ ਰੱਖਾਂਗੇ ਔਰ ਜੋ ਵੀ ਕਾਣ ਜਾਂ ਟੇਢ ਆ ਦੁਪੱਟੇ ਦੀ ਆਪਣੇ ਦੀ, ਉਹ ਆਪਾਂ finishing ਪੱਟੀ ਲਗਾਉਣ ਤੋਂ ਪਹਿਲਾਂ ਹੀ ਜੋ ਕੀ ਆ ਉਸ ਚੀਜ਼ ਨੂੰ ਕੱਢ ਲਵਾਂਗੇ, ਤਾਂ ਕਿ ਬਾਅਦ ਚ ਆਪਾਂ ਨੂੰ ਕੋਈ ਇਸ ਚੀਜ਼ ਦੀ ਦਿੱਕਤ ਨਾ ਆਵੇ। ਹਾਂਜੀ, ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਆਪਣੀ ਮਸ਼ੀਨ ਦਾ ਜਿਹੜਾ ਫੁੱਟ ਆ ਉਸ ਨੂੰ ਪਾਈਪਿੰਗ ਦੇ ਅਕੋਰਡਿੰਗ ਰੱਖਾਂਗੇ। ਔਰ finishing ਪੱਟੀ ਦੇ ਨਾਲ ਦਾ ਹੀ ਜੋ ਕਿ ਆਪਣਾ ਥ੍ਰੈਡ ਆਪਾਂ ਇਸ ਵਿੱਚ ਲਵਾਂਗੇ। ਬਾਕੀ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਵੀ ਇਸ ਇਹ ਚੀਜ਼ ਲੈ ਸਕਦੇ ਹੋ, ਕਿਉਂਕਿ ਕਈ ਵਾਰ ਆਪਾਂ ਕੀ ਕਰਦੇ ਹਾਂ ਜੀ ਕਿ ਜਿਹੜਾ ਥ੍ਰੈਡ ਆ, ਕਈ ਵਾਰ ਕਾਹਲੀ ਦੇ ਵਿੱਚ ਕਈ ਭੈਣਾਂ ਕੀ ਕਰਦੀਆਂ ਨੇ, ਸੇਮ ਉਹੀ ਚੀਜ਼ ਚਲਾ ਦਿੰਦੀਆਂ ਨੇ ਜੋ ਉਹਨਾਂ ਦੇ ਕੋਲ ਅਵੇਲੇਬਲ ਹੁੰਦੀ ਆ। ਹਾਂਜੀ, ਤਾਂ ਸਭ ਤੋਂ ਪਹਿਲਾਂ ਆਪਾਂ ਆਹ ਕੰਨੀ ਲੈਣੀ ਹੈ ਔਰ ਹਲਕਾ ਜਿਹਾ ਇੰਚ ਦੋ ਇੰਚ ਦਾ ਕੱਪੜਾ ਜੋ ਕਿ ਆਪਾਂ ਛੱਡ ਕੇ ਉਸ ਤੋਂ ਬਾਅਦ ਆਪਾਂ ਨੇ ਆਪਣੀ finishing ਪੱਟੀ ਇੱਥੇ ਰੱਖਣੀ ਹੈ। ਔਰ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਜੀ, ਜਿੰਨਾ ਵੀ ਕੱਪੜਾ ਆਪਾਂ ਸਟਾਰਟਿੰਗ ਦੇ ਵਿੱਚ ਇਸ ਚੀਜ਼ ਦਾ ਇੱਧਰਲੀ ਸਾਈਡ ਛੱਡਣਾ ਹੈ, ਓਨਾ ਹੀ ਕੱਪੜਾ ਆਪਾਂ ਨੇ ਕੀ ਕਰਨਾ ਹੈ, ਪੂਰੇ ਦੁਪੱਟੇ ਦੇ ਵਿੱਚ ਲੈਣਾ, ਨਾ ਕਿ ਵੱਧ ਨਾ ਕਿ ਘੱਟ। ਅਗਰ ਤੁਸੀਂ ਚਾਹੋ ਤਾਂ ਦੁਪੱਟੇ ਦੇ ਅਕੋਰਡਿੰਗ ਜਿਹੜਾ ਆਪਣਾ ਬੱਫਾ ਮਸ਼ੀਨ ਦਾ ਉਹ ਵੱਧ ਘੱਟ ਲੈ ਸਕਦੇ ਹੋ, ਕਿਉਂਕਿ ਕਈ ਵਾਰੀ ਦੁਪੱਟਾ ਜਿਹੜਾ ਬਿਲਕੁਲ ਹੀ ਨਾਜ਼ੁਕ ਹੁੰਦਾ ਔਰ ਬਰੀਕ ਚਾਲ ਜਿਹੜੀ ਹੁੰਦੀ ਹੈ ਮਸ਼ੀਨ ਦੀ, ਉਹ ਮੰਨ ਲਓ ਕਿ ਸਹਿਣ ਤੋਂ ਬਾਹਰ ਹੁੰਦੀ ਹੈ ਦੁਪੱਟੇ ਦੇ।
ਹਾਂਜੀ, ਤਾਂ ਇਹ ਆਪਣੇ ਕੋਲ ਆ ਚੁੱਕਿਆ ਜੀ ਦੁਪੱਟੇ ਦਾ ਜੋ ਕਿ ਕਿਨਾਰਾ। ਇਸ ਜਗ੍ਹਾ ਤੇ ਹੁਣ ਆਪਾਂ ਕੀ ਕਰਨਾ, ਪਹਿਲੇ ਨੰਬਰ ਤੇ ਮਸ਼ੀਨ ਚੋਂ ਆਪਾਂ ਕੱਪੜਾ ਬਾਹਰ ਕੱਢ ਕੇ ਸਿਰਫ ਨੀਚੇ ਵਾਲਾ ਥ੍ਰੈਡ ਆ ਜੋ ਉਹ ਆਪਾਂ ਨੇ ਕੱਟ ਕਰਨਾ, ਔਰ ਉਸ ਤੋਂ ਬਾਅਦ ਇਸ ਚੀਜ਼ ਨੂੰ ਇਸ ਤਰੀਕੇ ਦੇ ਨਾਲ ਫੜ ਕੇ, ਇਸ ਤਰੀਕੇ ਨਾਲ ਫੜ ਕੇ ਔਰ ਐਦਾਂ ਫੋਲਡ ਕਰਨੀ ਹੈ ਆਪਣੀ ਦੁਪੱਟੇ ਦੇ ਉੱਪਰ। ਫੇਰ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਆਪਣਾ ਕੱਪੜਾ ਇਕਸਾਰ ਹੀ ਰਹਿਣਾ ਚਾਹੀਦਾ ਜਿੰਨਾ ਕਿ ਆਪਾਂ ਸਟਾਰਟਿੰਗ ਵਿੱਚ ਲੈਣਾ, ਤਾਂ ਸੇਮ ਉਸੇ ਤਰੀਕੇ ਦੇ ਨਾਲ। ਔਰ ਇਸ ਚੀਜ਼ ਤੇ ਜੋ ਪੱਲੇ ਵਾਲੀ ਸਾਈਡ ਆ, ਸੇਮ ਪ੍ਰੈਸ ਦੀ ਤਰ੍ਹਾਂ ਆਪਾਂ ਨੇ ਇਹ ਚੀਜ਼ ਬਿਲਕੁਲ ਖਿੱਚਣੀ ਨਹੀਂ, ਬਸ ਨਾਰਮਲ ਸੌਫਟ ਹੈਂਡ ਦੇ ਰਾਹੀਂ ਹੀ ਆਪਾਂ ਇਹ ਚੀਜ਼ ਲਗਾਉਣੀ ਹੈ। ਨਾ ਹੀ ਆਪਾਂ ਨੇ ਆਪਣੀ ਜਿਹੜੀ finishing ਪੱਟੀ ਹੈ ਉਹ ਖਿੱਚਣੀ ਹੈ ਜੀ, ਔਰ ਨਾ ਹੀ ਆਪਾਂ ਨੇ ਜਿਹੜੀ ਹੈ ਦੁਪੱਟੇ ਦੀ ਜਿਹੜੀ ਹੈ ਲੈਸ ਉਹ ਖਿੱਚਣੀ ਹੈ। ਹਾਂਜੀ, ਉਸ ਤੋਂ ਬਾਅਦ ਪੱਲੇ ਤੋਂ ਬਾਅਦ ਫੇਰ ਆਪਣੀ ਕੰਨੀ ਜੋ ਕਿ ਸਟਾਰਟ ਹੁੰਦੀ ਆ ਦੁਪੱਟੇ ਦੀ ਸੈਕਿੰਡ ਸਾਈਡ, ਸੇਮ ਆਪਾਂ ਉਸੇ ਤਰੀਕੇ ਦੇ ਨਾਲ ਹੀ ਜੋ ਕਿ ਆਪਣਾ ਦੁਪੱਟਾ ਔਰ ਜੋ finishing ਪੱਟੀ ਆ ਉਸ ਨੂੰ ਫੋਲਡ ਕਰਨਾ। ਸੇਮ ਵੇ ਦੇ ਨਾਲ ਆਪਾਂ ਇਸ ਸਾਈਡ ਪੱਟੀ ਨੂੰ ਘੁਮਾਵਾਂਗੇ ਔਰ ਸੇਮ ਕੱਪੜੇ ਦੇ ਅਕੋਰਡਿੰਗ ਆਪਾਂ ਇਹ finishing ਪੱਟੀ ਆਪਣੀ ਜੋ ਕੀ ਹੈ ਲਗਾਵਾਂਗੇ। ਹਾਂਜੀ, ਤਾਂ ਇਸ ਤੋਂ ਬਾਅਦ ਆਪਣਾ ਜੋ ਕੀ ਹੈ ਆ ਜਾਂਦਾ ਦੁਪੱਟੇ ਦਾ ਜੋ ਕੀ ਹੈ ਲਾਸਟ ਕੋਨਾ। ਸੋ ਉਸ ਨੂੰ ਆਪਾਂ ਕਿਵੇਂ finishing ਦੇਣੀ ਹੈ ਜਾਂ ਕਿਸ ਤਰੀਕੇ ਨਾਲ ਆਪਾਂ finishing ਪੱਟੀ ਲਗਾਵਾਂਗੇ, ਇਸ ਜਗ੍ਹਾ ਤੇ ਜੀ ਆਪਾਂ ਸੇਮ ਉਸੇ ਤਰੀਕੇ ਦੇ ਨਾਲ ਹੀ ਆਪਾਂ ਨੇ ਫੋਲਡ ਕਰਨੀ ਆ। ਔਰ ਜਿਹੜੀ ਆਹ ਚੀਜ਼ ਆ ਆਪਣਾ ਪੀਸ ਜਿਹੜਾ ਆਪਾਂ ਜਿੱਥੋਂ ਸਟਾਰਟ ਕੀਤਾ ਸੀ ਇਸ ਚੀਜ਼ ਨੂੰ, ਉਸ ਚੀਜ਼ ਨੂੰ ਆਪਾਂ ਹਲਕਾ ਜਿਹਾ ਡਾਊਨ ਲੈ ਕੇ ਇਸ ਤਰੀਕੇ ਦੇ ਨਾਲ ਜੋ ਕੀ ਹੈ ਇੱਥੇ ਡਬਲ ਸਿਲਾਈ ਦੇ ਨਾਲ ਕੀ ਹੈ ਪੱਕਾ ਕਰਾਂਗੇ।
ਔਰ ਇਸ ਜਗ੍ਹਾ ਤੋਂ ਆਪਾਂ ਇਹਦੀ ਕਟਿੰਗ ਕਰਾਂਗੇ। ਸੋ ਆਹ ਦੇਖੋ, ਦੂਸਰੀ ਸਾਈਡ ਇਸ ਚੀਜ਼ ਦਾ ਬਿਲਕੁਲ ਵੀ ਆਪਾਂ ਨੂੰ ਪਤਾ ਨਹੀਂ ਚੱਲ ਰਿਹਾ ਔਰ ਹਰੇਕ ਕੋਨਾ ਜਿਹੜਾ ਆਪਣਾ ਪ੍ਰੋਪਰ finishing ਦੇ ਨਾਲ ਸ਼ੋ ਹੋ ਰਿਹਾ। ਇਹ ਕਸਟਮਰ ਦਾ ਦੁਪੱਟਾ I think ਰੀਡਾਈ ਹੋਇਆ ਜੀ, ਤਾਂ ਕਰਕੇ ਜੋ ਪਹਿਲਾਂ ਮਟੀਰੀਅਲ ਲੱਗਿਆ ਹੋਇਆ ਸੀ ਕੁਝ ਸ਼ੋ ਹੋ ਰਿਹਾ ਉਹਨਾਂ ਦਾ। ਸੋ ਇਸ ਤਰੀਕੇ ਨਾਲ ਆਪਾਂ ਜਿਹੜੀ ਹੈ ਕਿ finishing ਪੱਟੀ ਦੀ ਜਿਹੜੀ ਫਸਟ ਲੇਅਰ ਹੈ ਜੀ ਕੰਪਲੀਟ ਕਰਨੀ ਆ ਔਰ ਇਸ ਤੋਂ ਬਾਅਦ ਜੋ ਕੀ ਆ ਆਪਣੀ ਜਿਹੜੀ ਸਟਾਰਟਿੰਗ ਆਪਾਂ ਨੇ ਪੱਟੀ ਲਗਾਉਣੀ ਆ ਦੂਸਰੀ ਸਿਲਾਈ, ਇਹ ਚੀਜ਼ ਆਪਾਂ ਨਾਰਮਲ ਪੈਰ ਦੇ ਨਾਲ ਹੀ ਲਗਾਣੀ ਹੈ, ਨਾ ਕਿ ਸਿੰਗਲ ਪੈਰ ਦੇ ਨਾਲ। ਹਾਂਜੀ, ਤਾਂ ਇਸ ਜਗ੍ਹਾ ਤੇ ਆਪਾਂ ਨੇ ਕੀ ਕਰਨਾ ਜੀ, ਆਪਾਂ ਨੂੰ ਇੱਥੇ ਜੋ ਕੀ ਆ ਰੀਲ ਜਿਹੜੀ ਆ, ਪਹਿਲਾਂ ਤਾਂ ਆਪਾਂ ਜਿਸ ਜਗ੍ਹਾ ਤੋਂ ਇਹ ਕੱਟ ਕੀਤੀ ਹੈ finishing ਪੱਟੀ, ਉਸ ਜਗ੍ਹਾ ਤੇ ਆਪਾਂ ਹਲਕਾ ਜਿਹਾ ਇਸ ਚੀਜ਼ ਦੇ ਉੱਪਰ ਸਿਲਾਈ ਲਗਾ ਲਵਾਂਗੇ ਸੇਮ ਰੀਲ ਦੇ ਨਾਲ ਹੀ ਐਦਾਂ। ਔਰ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਅਗਰ ਤਾਂ ਆਪਾਂ ਨੂੰ ਜਿਹੜੀ ਸਾਈਡ ਤੋਂ ਵੀ ਆਪਾਂ ਨੂੰ ਸਹੀ ਲੱਗਦਾ ਆਪਾਂ ਸਿਲਾਈ ਲਗਾ ਸਕਦੇ ਹਾਂ, ਚਾਹੇ ਤੁਸੀਂ ਇਸ ਸਾਈਡ ਤੋਂ ਲਗਾਓ। ਅਗਰ ਇਸ ਸਾਈਡ ਤੋਂ ਸਿਲਾਈ ਲਗਾਓਗੇ ਤਾਂ ਤੁਹਾਡੀ ਜਿਹੜੀ ਰੀਲ ਆ ਉਹ ਪ੍ਰੋਪਰ ਮੈਚ ਹੋਣੀ ਚਾਹੀਦੀ ਆ finishing ਪੱਟੀ ਔਰ ਦੁਪੱਟੇ ਦੇ ਨਾਲ। ਔਰ ਅਗਰ ਤੁਸੀਂ ਇਸ ਤਰੀਕੇ ਨਾਲ ਲਗਾ ਰਹੇ ਹੋ ਤਾਂ ਤੁਹਾਨੂੰ ਜੋ ਕੀ ਆ ਜੋ finishing ਪੱਟੀ ਆ ਉਹ ਇਸ ਸਾਈਡ ਸ਼ੋ ਹੋਣੀ ਚਾਹੀਦੀ ਆ ਕਿ ਆਪਣੀ finishing ਪੱਟੀ ਦੀ ਜਿਹੜੀ ਆਹ ਸਾਈਡ ਆ ਉਹ ਕਿੱਥੇ ਆ ਰਹੀ ਆ। ਕਈ ਵਾਰ ਕੀ ਹੁੰਦਾ ਕਿ ਆਪਣੀ ਸਿਲਾਈ ਕਦੀ ਥੋੜੀ ਪਿੱਛੇ ਲੱਗ ਜਾਂਦੀ ਆ, ਕਦੀ ਥੋੜੀ ਅੱਗੇ ਲੱਗ ਜਾਂਦੀ ਆ। ਸੋ ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਤਾਂ ਆਪਾਂ ਮੈਂ ਲਗਾਵਾਂਗੀ ਜੀ ਇੱਥੇ ਸਿੱਧੀ ਸਾਈਡ ਤੋਂ finishing ਪੱਟੀ। ਤੁਸੀਂ ਇਸ ਸਾਈਡ ਰੱਖ ਕੇ ਵੀ ਲਗਾ ਸਕਦੇ ਹੋ ਐਦਾਂ। ਇਹਦੇ ਨਾਲ ਕੀ ਕਰਨਾ ਜੀ, ਆਪਣਾ ਜਿਹੜਾ ਦੁਪੱਟਾ ਹੈ ਨੀਚੇ ਤੋਂ ਹਲਕਾ ਜਿਹਾ ਆਪਾਂ ਖਿੱਚ ਲੈਣਾ। ਅਗਰ ਤੁਸੀਂ ਉੱਪਰਲੀ ਸਾਈਡ ਤੋਂ ਲਗਾਓਗੇ ਤਾਂ ਉੱਪਰਲੀ ਸਾਈਡ ਤੋਂ ਤੁਹਾਨੂੰ finishing ਪੱਟੀ ਬਿਲਕੁਲ ਕਲੀਅਰ ਸ਼ੋ ਹੋਣੀ ਚਾਹੀਦੀ ਹੈ ਔਰ ਦੁਪੱਟੇ ਦੇ ਵਿੱਚ ਕੋਈ ਵਲ ਨਹੀਂ ਪੈਣਾ ਚਾਹੀਦਾ। ਸੋ ਇੱਥੇ ਆਪਾਂ ਦੂਸਰੇ ਕਲਰ ਦੀ ਜੋ ਕੀ ਹੈ ਦੁਪੱਟੇ ਦੇ ਕਲਰ ਦੀ ਜਿਹੜੀ ਹੈ ਲਗਾਵਾਂਗੇ, ਧਾਗਾ ਲਗਾਵਾਂਗੇ ਇੱਥੇ।
ਹਾਂਜੀ, ਤਾਂ ਦੇਖੋ, ਮੈਨੂੰ ਮੇਰੀ ਜਿਹੜੀ finishing ਪੱਟੀ ਆ ਦੁਪੱਟੇ ਦੇ ਉੱਪਰ ਬਿਲਕੁਲ ਕਲੀਅਰ ਪਤਾ ਲੱਗ ਕਿ ਕਿਹੜੀ ਜਗ੍ਹਾ ਤੇ ਮੈਂ ਸੀਨ ਲਗਾਣੀ ਹੈ। ਬਿਲਕੁਲ ਸੌਫਟ ਹੈਂਡ, ਜਿਵੇਂ ਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਜੀ, ਦੁਪੱਟੇ ਨੂੰ ਬਿਲਕੁਲ ਖਿੱਚਣਾ ਨਹੀਂ ਔਰ ਨਾ ਹੀ finishing ਪੱਟੀ ਨੂੰ। ਔਰ ਆਪਣਾ ਜੋ ਬਕੀ ਹੈ ਉਸ ਦਾ ਆਪਾਂ ਨੇ ਖਾਸ ਧਿਆਨ ਰੱਖਣਾ ਹੈ। ਇਸ ਸਾਈਡ ਜੋ ਕੀ ਹੈ finishing ਪੱਟੀ ਤੇ ਸੀਨ ਲਗਾਉਂਦੇ ਟਾਈਮ ਆਪਾਂ ਨੂੰ ਜੋ ਦੁਪੱਟੇ ਦਾ ਬਿਲਕੁਲ ਕਲੀਅਰ ਪਤਾ ਲੱਗਦਾ ਕਿ ਇਸ 'ਚ ਵਲ ਪੈ ਰਿਹਾ ਜਾਂ ਨਹੀਂ ਪੈ ਰਿਹਾ, ਕਿਉਂਕਿ finishing ਪੱਟੀ ਆਲਰੇਡੀ ਥੋੜੀ ਸਖਤ ਹੁੰਦੀ ਹੈ, ਜਿਸ ਦਾ ਕਿ ਮੁੜਨਾ ਪੋਸੀਬਲ ਨਹੀਂ ਹੈ ਇੰਨੀ ਜਲਦੀ, ਬਲਕਿ ਦੁਪੱਟਾ ਜੋ ਆ ਉਹ ਕਈ ਵਾਰੀ ਕੀ ਹੁੰਦਾ ਜੀ, ਵਲ ਪੈ ਜਾਂਦਾ ਦੁਪੱਟੇ 'ਚ। ਸੋ I think ਤੁਹਾਨੂੰ ਜਿਹੜੀ ਆ finishing ਪੱਟੀ ਆ ਦੀ ਸੈਕਿੰਡ ਲਾਈਨ ਜੋ ਉਹ ਤੁਹਾਨੂੰ ਸਿੱਧੇ ਪਾਸੇ ਰੱਖ ਕੇ ਹੀ ਮਾਰਨੀ ਚਾਹੀਦੀ ਆ। ਇਸ ਤਰੀਕੇ ਨਾਲ ਆਪਾਂ ਇਹਦਾ ਕੋਨਾ, ਜਿਵੇਂ ਹੀ ਆਪਣੀ ਸ਼ੇਪ ਨੀਚੇ ਵਾਲੀ ਸਾਈਡ ਬਣੀ ਹੋਈ ਆ, ਉਸੇ ਤਰੀਕੇ ਹੀ ਆਪਾਂ ਨੇ ਉੱਪਰ ਜਿਹੜੀ ਆ ਉੱਪਰਲੀ ਸਾਈਡ ਤੋਂ ਜਿਹੜੀ ਮੈਂ ਸੀਨ ਲਈ ਆ, ਆਹ ਸ਼ੇਪ ਆਪਣੀ ਬਣੀ ਹੁੰਦੀ ਹੈ ਜੀ ਨੀਚੇ, ਉਸੇ ਤਰੀਕੇ ਨਾਲ ਹੀ ਮੈਂ ਆਪਣੀ ਆ ਚੀਜ਼ ਦੀ ਸੀਨ ਲਈ ਆ। ਸੋ ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਵਾਲੀ ਜਿਹੜੀ ਮੇਰੀ finishing ਪੱਟੀ ਦੀ ਜੋ ਕਿ ਮੈਂ ਤੁਹਾਨੂੰ ਮੈਥਡ ਦੱਸਿਆ ਇਸ ਨੂੰ ਲਗਾਉਣ ਦਾ, ਸੋ ਪਸੰਦ ਆਇਆ ਹੋਵੇਗਾ। ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਕਮੈਂਟ ਕਰਿਆ ਕਰੋ ਜੀ। So thank you.